ਸਤਿ ਸ਼੍ਰੀ ਅਕਾਲ ਜੀ। ਰੂਬੀ ਨੇ ਅੱਧ ਖੁੱਲ੍ਹੀਆਂ ਅੱਖਾਂ ਨਾਲ ਸਾਹਮਣੇ ਕੰਧ ਤੇ ਲੱਗੀ ਘੜੀ ਵੱਲ ਵੇਖਿਆ ਤਾਂ ਅੱਠ ਵੱਜ ਗਏ ਸੀ। ਉਹਨੇ ਫਿਰ ਅੱਖਾਂ ਬੰਦ ਕਰਕੇ ਜਿਵੇਂ ਹੀ ਪਾਸਾ ਮੋੜਿਆ ਤਾਂ ਸਾਹਮਣੇ ਮਸਤ ਨੀਂਦ ਵਿੱਚ ਸੁੱਤੇ ਪਏ ਪਤੀ ਨੂੰ ਇੱਕ ਟੱਕ ਵੇਖਣ ਲੱਗੀ। ਕੱਲ੍ਹ ਹੀ ਵਿਆਹ ਕੇ ਇਸ ਘਰ ਵਿੱਚ ਆਈ ਸੀ। ਰੂਬੀ ਬੈਂਕ ਵਿੱਚ ਨੌਕਰੀ ਕਰਦੀ ਸੀ ਤਾਂ ਉਹਦੇ ਪਾਪਾ ਦੇ ਦੋਸਤ ਨੇ ਉਹਦੇ ਲਈ ਇੱਕ ਇੰਜੀਨੀਅਰ ਮੁੰਡੇ ਦੀ ਦੱਸ ਪਾਈ ਤਾਂ ਰੂਬੀ ਦੇ ਪਾਪਾ ਨੂੰ ਘਰ ਪਰਿਵਾਰ ਸਾਰਾ ਕੁਝ ਪਸੰਦ ਆ ਗਿਆ ਤੇ ਛੇਤੀ ਹੀ ਸਾਰਾ ਕੁਝ ਤੈਅ ਕਰਕੇ ਛੇ ਮਹੀਨਿਆਂ ਬਾਅਦ ਹੀ ਵਿਆਹ ਹੋ ਗਿਆ। ਵਿਆਹ ਦੇ ਬਾਅਦ ਉਹਦਾ ਆਸਾਨੀ ਨਾਲ ਉਹਦੇ ਸਹੁਰਿਆਂ ਦੇ ਲਾਗੇ ਪੈਂਦੇ ਸ਼ਹਿਰ ਵਿੱਚ ਹੀ ਟਰਾਂਸਫਰ ਵੀ ਹੋ ਗਿਆ। ਇਹਨਾਂ ਛੇ ਮਹੀਨਿਆਂ ਵਿੱਚ ਰੂਬੀ ਆਪਣੇ ਪਤੀ ਨੂੰ ਜ਼ਿਆਦਾ ਨਹੀਂ ਮਿਲ ਪਾਈ ਸੀ, ਬਸ ਫੋਨ ਤੇ ਹੀ ਗੱਲ ਹੁੰਦੀ ਸੀ। ਸਹੁਰੇ ਪਰਿਵਾਰ ਵਿੱਚ ਸੱਸ ਸਹੁਰਾ ਤੇ ਇੱਕ ਛੋਟੀ ਨਨਾਣ ਸੀ। ਕਿਸੇ ਨੂੰ ਵੀ ਜ਼ਿਆਦਾ ਨਜ਼ਦੀਕ ਤੋਂ ਜਾਣਨ ਦਾ ਉਹਨੂੰ ਮੌਕਾ ਹੀ ਨਹੀਂ ਮਿਲਿਆ ਸੀ। ਸਾਰਾ ਕੁਝ ਉਹਦੇ ਲਈ ਨਵਾਂ ਸੀ। ਵਿਆਹ ਦੇ ਪ੍ਰੋਗਰਾਮ ਕਰਕੇ ਉਹਨੂੰ ਆਪਣੇ ਪਤੀ ਨਾਲ ਗੱਲ ਕਰਨ ਦਾ ਵੀ ਸਮਾਂ ਨਾ ਮਿਲਿਆ। ਪਰ ਅੱਖਾਂ ਅੱਖਾਂ ਵਿੱਚ ਦੋਵਾਂ ਨੇ ਨਾ ਜਾਣੇ ਕਿੰਨੀਆਂ ਹੀ ਗੱਲਾਂ ਕਰ ਲਈਆਂ ਤੇ ਪਹਿਲੀ ਹੀ ਰਾਤ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਥਕਾਵਟ ਵਿੱਚ ਉਹਨਾਂ ਨੂੰ ਨੀਂਦ ਆ ਗਈ। ਕਮਰੇ ਤੋਂ ਬਾਹਰ ਦੀਆਂ ਆਵਾਜ਼ਾਂ ਦੱਸ ਰਹੀਆਂ ਸੀ ਅੱਜ ਕਿ ਪਰਿਵਾਰ ਦੇ ਸਾਰੇ ਜੀਅ ਉੱਠ ਗਏ ਆ। ਇਹ ਸੋਚਦੇ ਸੋਚਦੇ ਅੱਧਾ ਘੰਟਾ ਹੋਰ ਲੰਘ ਗਿਆ। ਰੂਬੀ ਨੂੰ ਲੱਗਾ ਹੁਣ ਉੱਠ ਜਾਣਾ ਚਾਹੀਦਾ ਆ, ਨੀਂਦ ਤਾਂ ਹੁਣ ਆ ਨਹੀਂ ਰਹੀ ਸੀ। ਵੈਸੇ ਵੀ ਜਦੋਂ ਸਰੀਰ 'ਚ ਬਹੁਤ ਥਕਾਵਟ ਹੋਵੇ ਤਾਂ ਨੀਂਦ ਵੀ ਛੇਤੀ ਨਹੀਂ ਆਉਂਦੀ। ਵੈਸੇ ਵੀ ਉਹਦੀ ਸੱਸ ਨੇ ਸੌਣ ਤੋਂ ਪਹਿਲਾਂ ਕਿਹਾ ਸੀ, ਪੁੱਤ ਛੇਤੀ ਉੱਠਣ ਦੀ ਕੋਈ ਲੋੜ ਨਹੀਂ, ਆਰਾਮ ਨਾਲ ਉੱਠ ਜਾਵੀਂ। ਇੱਥੇ ਕਿਤੇ ਟੀਵੀ ਸੀਰੀਅਲ ਵਾਂਗ ਸਵੇਰੇ ਕੋਈ ਪੂਜਾ ਵਗੈਰਾ ਨਹੀਂ ਹੁੰਦੀ। ਜਦੋਂ ਉਹਦੀ ਸੱਸ ਨੇ ਇਹ ਗੱਲ ਕਹੀ ਤਾਂ ਦੋਵੇਂ ਹੱਸ ਪਈਆਂ। ਰੂਬੀ ਹਜੇ ਉੱਠਣ ਹੀ ਲੱਗੀ ਸੀ ਕਿ ਸਾਹਮਣੇ ਹੀ ਉਹਨੂੰ ਆਪਣੇ ਵੱਡੇ ਵੱਡੇ ਤਿੰਨ ਸੂਟਕੇਸ ਦਿਖ ਗਏ। ਉਹਨੇ ਨਜ਼ਰ ਘੁਮਾ ਕੇ ਸਾਰਾ ਕਮਰਾ ਵੇਖਿਆ। ਕਮਰਾ ਜ਼ਿਆਦਾ ਵੱਡਾ ਨਹੀਂ ਸੀ। ਇੱਕ ਵੱਡੀ ਜਿਹੀ ਅਲਮਾਰੀ ਤੇ ਨਾਲ ਹੀ ਇੱਕ ਵੱਡਾ ਜਿਹਾ ਸ਼ੀਸ਼ਾ ਤੇ ਥੱਲੇ ਸਮਾਨ ਰੱਖਣ ਨੂੰ ਥੋੜ੍ਹੀ ਜਿਹੀ ਜਗ੍ਹਾ ਬਣੀ ਸੀ ਤੇ ਇੱਕ ਪਾਸੇ ਛੋਟਾ ਜਿਹਾ ਟੇਬਲ ਤੇ ਕੁਰਸੀ ਪਈ ਸੀ।
ਜਿਸ ਉੱਤੇ ਰਾਜਨ ਦਾ ਲੈਪਟਾਪ ਪਿਆ ਸੀ। ਅਟੈਚੀਆਂ ਨੂੰ ਥੋੜ੍ਹਾ ਜਿਹਾ ਸਾਈਡ ਤੇ ਕਰਕੇ ਉਹਨੇ ਬਾਥਰੂਮ ਤੱਕ ਜਾਣ ਲਈ ਆਪਣਾ ਰਸਤਾ ਬਣਾ ਲਿਆ। ਤੌਲੀਆ ਲੈਣ ਲਈ ਜਦੋਂ ਉਹਨੇ ਰਾਜਨ ਦੀ ਅਲਮਾਰੀ ਖੋਲ੍ਹੀ ਤਾਂ ਵੇਖ ਕੇ ਹੈਰਾਨ ਹੋਈ, ਜਿਹੜੀ ਕਿ ਪਹਿਲਾਂ ਹੀ ਕੱਪੜਿਆਂ ਨਾਲ ਭਰੀ ਪਈ ਸੀ। ਉਹ ਵੇਖਦੇ ਹੀ ਉਹਦੇ ਮੂੰਹ ਵਿੱਚੋਂ ਨਿਕਲਿਆ, ਹਾਏ ਰੱਬਾ, ਇੱਥੇ ਤਾਂ ਰੁਮਾਲ ਰੱਖਣ ਦੀ ਵੀ ਜਗ੍ਹਾ ਨਹੀਂ ਆ, ਮੇਰੇ ਕੱਪੜੇ ਕਿੱਥੇ ਜਾਣਗੇ? ਖੈਰ, ਥੋੜ੍ਹੀ ਦੇਰ ਬਾਅਦ ਬਾਥਰੂਮ ਵਿੱਚੋਂ ਨਹਾ ਕੇ ਜਦੋਂ ਉਹ ਬਾਹਰ ਨਿਕਲੀ ਤਾਂ ਸੂਟਕੇਸ ਵੇਖ ਕੇ ਸੋਚਣ ਲੱਗੀ, ਮੰਮੀ ਨੇ ਕਿਹਦੇ ਵਿੱਚ ਮੇਰੇ ਘਰ ਪਾਉਣ ਵਾਲੇ ਕੱਪੜੇ ਰੱਖੇ ਹੋਣਗੇ? ਇੱਕ ਸੂਟਕੇਸ ਚੁੱਕ ਕੇ ਉਹਨੇ ਮਸਾਂ ਹੀ ਬੈੱਡ ਤੇ ਰੱਖਿਆ ਸੀ ਤਾਂ ਉਹਦੇ ਵਿੱਚ ਉਹਦੇ ਆਫਿਸ ਦੇ ਕੱਪੜੇ ਤੇ ਜੁੱਤੀਆਂ ਵਗੈਰਾ ਪਈਆਂ ਸੀ। ਫਿਰ ਹਿੰਮਤ ਕਰਕੇ ਉਹਨੇ ਦੂਜਾ ਸੂਟਕੇਸ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਚੁੱਕਦੇ ਚੁੱਕਦੇ ਉਹ ਸੂਟਕੇਸ ਉਹਦੇ ਹੱਥੋਂ ਡਿੱਗ ਪਿਆ ਤੇ ਪੈਰ ਦੇ ਅੰਗੂਠੇ ਤੇ ਵੱਜ ਗਿਆ। ਉਹਦਾ ਪੈਰ ਪੂਰਾ ਦਰਦ ਨਾਲ ਭਰ ਗਿਆ ਤੇ ਅੰਗੂਠੇ ਵਿੱਚੋਂ ਖੂਨ ਤੇਜ਼ੀ ਨਾਲ ਵਹਿਣ ਲੱਗਾ। ਇੱਕ ਹਲਕੀ ਜਿਹੀ ਚੀਕ ਨੂੰ ਉਹਨੇ ਆਪਣੇ ਮੂੰਹ ਤੇ ਹੱਥ ਰੱਖ ਕੇ ਦਬਾ ਲਿਆ। ਉਹ ਨਹੀਂ ਚਾਹੁੰਦੀ ਸੀ ਕਿ ਪਤੀ ਦੀ ਨੀਂਦ ਖਰਾਬ ਹੋਵੇ। ਉਹਨੇ ਛੇਤੀ ਨਾਲ ਕੋਲ ਹੀ ਪਿਆ ਹੋਇਆ ਰੁਮਾਲ ਸੱਟ ਤੇ ਬੰਨ੍ਹਿਆ ਤੇ ਦੂਜਾ ਅਟੈਚੀ ਖੋਲ੍ਹ ਲਿਆ ਤੇ ਰੱਬ ਦਾ ਸ਼ੁਕਰ ਕੀਤਾ। ਸਾਰੇ ਕੱਪੜੇ ਉਸੇ ਵਿੱਚ ਸੀ। ਇੱਕ ਹਲਕਾ ਜਿਹਾ ਗੁਲਾਬੀ ਰੰਗ ਦਾ ਸੂਟ ਉਹਨੇ ਪਾ ਲਿਆ ਤੇ ਹਲਕਾ ਜਿਹਾ ਮੇਕਅਪ ਕਰਕੇ ਉਹ ਬਾਹਰ ਆ ਗਈ। ਰਸੋਈ ਵਿੱਚ ਉਹਦੀ ਸੱਸ ਤੇ ਰਾਜਨ ਦੀ ਚਾਚੀ ਖੜੀਆਂ ਗੱਲਾਂ ਕਰ ਰਹੀਆਂ ਸੀ। ਰੂਬੀ ਨੇ ਦੋਵਾਂ ਦੇ ਪੈਰ ਛੂਹ ਕੇ ਉਹਨਾਂ ਕੋਲੋਂ ਅਸ਼ੀਰਵਾਦ ਲਿਆ ਤੇ ਉਹਨਾਂ ਦੋਵਾਂ ਨੇ ਵੀ ਉਹਨੂੰ ਬਹੁਤ ਸਾਰਾ ਪਿਆਰ ਤੇ ਅਸ਼ੀਰਵਾਦ ਦੇ ਕੇ ਕਿਹਾ, ਪੁੱਤ ਤੂੰ ਬਹਿ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਂਦੀ ਆਂ। ਰੂਬੀ ਉਹਨਾਂ ਨੂੰ ਪੁੱਛਣ ਲੱਗੀ ਕਿ ਪਾਪਾ ਜੀ ਤੇ ਜੋਤੀ ਸਾਰੇ ਉੱਠ ਗਏ? ਤਾਂ ਉਹਦੀ ਸੱਸ ਨੇ ਕਿਹਾ, ਹਾਂ ਪੁੱਤ, ਤੇਰੇ ਪਾਪਾ ਤਾਂ ਕਦੋਂ ਦੇ ਉੱਠ ਗਏ ਤੇ ਜੋਤੀ ਤਾਂ ਬਾਰਾਂ ਵਜੇ ਤੋਂ ਪਹਿਲਾਂ ਨਹੀਂ ਉੱਠਦੀ। ਰੂਬੀ ਨੇ ਕਿਹਾ, ਹਾਂ ਉਹ ਤਾਂ ਹੈ, ਵਿਆਹ ਵਿੱਚ ਕੰਮ ਕਰਦੀ ਥੱਕ ਗਈ ਹੋਊਗੀ। ਤਾਂ ਉਹਦੀ ਗੱਲ ਸੁਣਦੇ ਹੀ ਉਹਦੀ ਚਾਚੀ ਬੋਲ ਪਈ, ਨਹੀਂ ਉਹ ਤਾਂ ਮਹਾਰਾਣੀ ਆ ਇਸ ਘਰ ਦੀ, ਇਹ ਤਾਂ ਉਹਦਾ ਰੋਜ਼ ਦਾ ਉੱਠਣ ਦਾ ਟਾਈਮ ਆ ਬਹੂ। ਇਹ ਤੇਰੀ ਜਿਹੜੀ ਨਨਾਣ ਆ ਨਾ, ਕਿਸੇ ਰਾਜਕੁਮਾਰੀ ਤੋਂ ਘੱਟ ਨਹੀਂ। ਹੌਲੀ ਹੌਲੀ ਤੈਨੂੰ ਵੀ ਉਹਦੇ ਨਖਰਿਆਂ ਦਾ ਪਤਾ ਲੱਗ ਜੂਗਾ। ਇਹ ਕਹਿ ਕੇ ਚਾਚੀ ਹੱਸਣ ਲੱਗੀ। ਉਦੋਂ ਹੀ ਰੂਬੀ ਦੀ ਸੱਸ ਦੀ ਨਜ਼ਰ ਰੂਬੀ ਦੇ ਖੂਨ ਨਾਲ ਭਰੇ ਉਸ ਰੁਮਾਲ ਤੇ ਪੈ ਗਈ।
ਤਾਂ ਉਹ ਇੱਕਦਮ ਘਬਰਾ ਗਈ। "ਇਹ ਸੱਟ ਕਿਵੇਂ ਲੱਗ ਗਈ ਪੁੱਤ?" ਉਹਦੇ ਪੈਰ ਵੱਲ ਵੇਖਦੇ ਹੋਏ ਬੋਲੀ। "ਉਹ ਅਟੈਚੀ ਡਿੱਗ ਪਿਆ ਸੀ ਕੱਪੜੇ ਕੱਢਦੇ ਹੋਏ, ਜ਼ਿਆਦਾ ਨਹੀਂ ਆ, ਠੀਕ ਹੋ ਜੂਗੀ।" ਕਹਿੰਦੇ ਹੋਏ ਰੂਬੀ ਆਪਣੀ ਸੱਸ ਨੂੰ ਪੁੱਛਣ ਲੱਗੀ, "ਮੰਮੀ ਜੀ, ਮੇਰੇ ਕੱਪੜੇ ਰੱਖਣ ਲਈ ਕੋਈ ਜਗ੍ਹਾ ਹੈ?" ਤਾਂ ਰੂਬੀ ਦੀ ਸੱਸ ਨੇ ਕਿਹਾ, "ਹਾਂ ਪੁੱਤ, ਮੈਂ ਵੀ ਇਹੋ ਸੋਚ ਰਹੀ ਸੀ, ਉੱਤੇ ਛੱਤ ਤੇ ਸਾਡਾ ਗੈਸਟ ਰੂਮ ਆ, ਉੱਥੇ ਕੰਧ ਨਾਲ ਅਲਮਾਰੀ ਤਾਂ ਬਣੀ ਹੋਈ ਆ, ਪਰ ਉਹਦੇ ਵਿੱਚ ਸਲਾਬ ਆ ਜਾਂਦੀ ਆ ਤੇ ਇੱਕ ਹੋਰ ਪੁਰਾਣੀ ਲੱਕੜ ਦੀ ਅਲਮਾਰੀ ਆ, ਜੇ ਤੈਨੂੰ ਪਸੰਦ ਆਵੇ ਤਾਂ ਉੱਥੇ ਹੀ ਫਿਲਹਾਲ ਰੱਖ ਲਵੀਂ, ਫਿਰ ਜਦੋਂ ਸਮਾਂ ਮਿਲੂਗਾ ਤਾਂ ਰਾਜਨ ਦੇ ਨਾਲ ਜਾ ਕੇ ਆਪਣੇ ਲਈ ਇੱਕ ਨਵੀਂ ਅਲਮਾਰੀ ਖਰੀਦ ਲਿਆਵੀਂ।" ਰੂਬੀ ਇਹ ਸੁਣ ਕੇ ਖੁਸ਼ ਹੋ ਗਈ ਤੇ ਦੋ ਦਿਨ ਬਾਅਦ ਚਾਚਾ ਚਾਚੀ ਦੇ ਜਾਂਦਿਆਂ ਹੀ ਰੂਬੀ ਨੇ ਆਪਣੇ ਕੱਪੜਿਆਂ ਵਾਲੇ ਅਟੈਚੀ ਉਸ ਕਮਰੇ ਵਿੱਚ ਰੱਖ ਦਿੱਤੇ ਤੇ ਰੂਬੀ ਨੇ ਜਿਵੇਂ ਹੀ ਉਹ ਪੁਰਾਣੀ ਅਲਮਾਰੀ ਵੇਖੀ ਤਾਂ ਕੁਝ ਦੇਰ ਉਹਨੂੰ ਵੇਖਦੀ ਹੀ ਰਹਿ ਗਈ। ਅਜੀਬ ਜਿਹੀ ਉਹਦੇ ਤੇ ਚਿੱਤਰਕਾਰੀ ਸੀ। ਅਲਮਾਰੀ ਦੇ ਦਰਵਾਜ਼ੇ ਤੇ ਛੋਟਾ ਜਿਹਾ ਸ਼ੀਸ਼ਾ ਵੀ ਲੱਗਾ ਸੀ। ਇਵੇਂ ਲੱਗ ਰਿਹਾ ਸੀ ਜਿਵੇਂ ਪੀੜ੍ਹੀ ਦਰ ਪੀੜ੍ਹੀ ਕਈ ਯਾਦਾਂ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ ਹੋਵੇ। ਉਸ ਅਲਮਾਰੀ ਵਿੱਚ ਰੂਬੀ ਨੇ ਬੜੇ ਹੀ ਤਰੀਕੇ ਨਾਲ ਆਪਣੇ ਕੱਪੜੇ ਚੰਗੀ ਤਰ੍ਹਾਂ ਰੱਖ ਦਿੱਤੇ। ਕੁਝ ਉਹਦੇ ਸੂਟ ਹਜੇ ਵੀ ਪੈਕਿੰਗ ਹੀ ਸੀ, ਉਹਨੇ ਉਹਨਾਂ ਨੂੰ ਉਵੇਂ ਹੀ ਰੱਖ ਦਿੱਤਾ। ਅਲਮਾਰੀ ਵਿੱਚ ਉਹਦਾ ਸਾਰਾ ਸਮਾਨ ਆ ਗਿਆ ਸੀ ਤਾਂ ਉਹ ਬਹੁਤ ਖੁਸ਼ ਹੋ ਗਈ। ਫਿਰ ਰੀਤੀ ਰਿਵਾਜ, ਰਿਸ਼ਤੇਦਾਰ, ਘੁੰਮਣਾ ਫਿਰਨਾ ਜਦੋਂ ਸਾਰਾ ਕੁਝ ਨਿਪਟ ਗਿਆ ਤਾਂ ਹੌਲੀ-ਹੌਲੀ ਜ਼ਿੰਦਗੀ ਆਪਣੇ ਟਿਕਾਣੇ ਤੇ ਆ ਗਈ। ਫਿਰ ਇੱਕ ਦਿਨ ਦੁਪਹਿਰ ਨੂੰ ਦੁਪਹਿਰ ਵਿੱਚ ਜਦੋਂ ਰੂਬੀ ਰਸੋਈ ਵਿੱਚ ਆਪਣੀ ਸੱਸ ਦੀ ਮਦਦ ਕਰ ਰਹੀ ਸੀ ਤਾਂ ਜੋਤੀ ਰਸੋਈ 'ਚ ਆ ਕੇ ਖਾਣਾ ਮੰਗਣ ਲੱਗੀ ਤਾਂ ਮਾਂ ਨੇ ਕਿਹਾ, ਅੱਧੇ ਘੰਟੇ ਵਿੱਚ ਤਿਆਰ ਹੋ ਜਾਊਗਾ। ਖਾਣਾ ਤਿਆਰ ਹੁੰਦਿਆਂ ਹੀ ਮਾਂ ਜੋਤੀ ਨੂੰ ਆਵਾਜ਼ ਦੇਣ ਲੱਗੀ। ਜਦੋਂ ਕੋਈ ਜਵਾਬ ਨਹੀਂ ਆਇਆ ਤਾਂ ਉਹਨਾਂ ਨੇ ਰੂਬੀ ਨੂੰ ਕਿਹਾ ਕਿ ਜਾ ਕੇ ਵੇਖ ਪੁੱਤ, ਕਿੱਥੇ ਚਲੀ ਗਈ ਆ, ਹੁਣੇ ਤਾਂ ਭੁੱਖ ਭੁੱਖ ਕਹਿ ਕੇ ਰੌਲਾ ਪਾ ਰਹੀ ਸੀ। ਜੋਤੀ ਨੂੰ ਸਾਰੇ ਘਰ ਵਿੱਚ ਲੱਭਿਆ ਪਰ ਉਹ ਕਿਤੇ ਵੀ ਨਾ ਦਿਖੀ ਤਾਂ ਰੂਬੀ ਉਹਨੂੰ ਵੇਖਣ ਲਈ ਛੱਤ ਤੇ ਚਲੀ ਗਈ। ਜਦੋਂ ਉਹ ਛੱਤ ਤੇ ਪਹੁੰਚੀ ਤਾਂ ਰੂਬੀ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਸਾਹਮਣੇ ਦਾ ਨਜ਼ਾਰਾ ਵੇਖ ਕੇ ਉਹਦੇ ਤਾਂ ਹੋਸ਼ ਉੱਡ ਗਏ। ਬਾਹਰ ਛੱਤ ਤੇ ਜਿਹੜੀ ਮੰਜੀ ਪਈ ਸੀ ਉਹਦੇ ਤੇ ਰੂਬੀ ਦੇ ਸਾਰੇ ਕੱਪੜੇ ਖਿਲਰੇ ਪਏ ਸੀ। ਉਹਦੇ ਮਹਿੰਗੇ-ਮਹਿੰਗੇ ਸੂਟ ਇੱਕ ਦੂਜੇ ਤੇ ਢੇਰ ਦੇ ਰੂਪ ਵਿੱਚ ਪਏ ਸੀ, ਜਿਨ੍ਹਾਂ ਨੂੰ ਖਰੀਦਦੇ ਵਕਤ ਉਹਨੇ ਨਾ ਜਾਣੇ ਕਿੰਨੀ ਵਾਰ ਸੋਚਿਆ ਸੀ।
ਇੱਕ ਮਿਡਲ ਕਲਾਸ ਕੁੜੀ ਲਈ ਇੱਕ ਇੱਕ ਪੈਸੇ ਦੀ ਵੀ ਕੀਮਤ ਹੁੰਦੀ ਆ। ਉਹ ਅੰਦਰ ਕਮਰੇ ਵਿੱਚ ਗਈ ਤਾਂ ਬਿਸਤਰੇ ਤੇ ਵੀ ਉਹਦੇ ਕੱਪੜੇ ਖਿਲਰੇ ਪਏ ਸੀ, ਪੈਕਿੰਗ ਕੀਤੇ ਹੋਏ ਸੂਟ ਵੀ ਖਿਲਰੇ ਪਏ ਸੀ ਤੇ ਲਿਫਾਫੇ ਇੱਧਰ ਉੱਧਰ ਖਿਲਰੇ ਸੀ। ਸਾਹਮਣੇ ਜੋਤੀ ਸ਼ੀਸ਼ੇ ਵਿੱਚ ਉਹਦਾ ਮਹਿੰਗਾ ਸੂਟ ਪਾ ਕੇ ਖੁਦ ਨੂੰ ਵੇਖ ਰਹੀ ਸੀ। ਹਜ਼ਾਰ ਦਿਮਾਗ 'ਚ ਸਵਾਲਾਂ ਦੇ ਬਾਅਦ ਰੂਬੀ ਬਸ ਇੱਕ ਹੀ ਗੱਲ ਕਹਿ ਪਾਈ, ਜੋਤੀ, ਇਹ ਸਭ ਕੀ ਆ? ਰੂਬੀ ਨੂੰ ਵੇਖਦੇ ਹੀ ਜੋਤੀ ਨੂੰ ਜਿਵੇਂ ਆਪਣੀਆਂ ਉਲਝਣਾਂ ਦਾ ਕੋਈ ਜਵਾਬ ਮਿਲ ਗਿਆ ਹੋਵੇ। ਉਹਦੇ ਚਿਹਰੇ ਤੇ ਖੁਸ਼ੀ ਸੀ। ਰੂਬੀ ਨੂੰ ਵੇਖਦੇ ਹੀ ਉਹ ਕਹਿਣ ਲੱਗੀ, ਭਾਬੀ, ਚੰਗਾ ਹੋਇਆ ਤੁਸੀਂ ਆ ਗਏ। ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਤੁਹਾਡੇ ਕਿਹੜੇ ਸੂਟ ਤੇ ਮੈਂ ਆਪਣਾ ਮਨ ਟਿਕਾਵਾਂ। ਸਾਰੇ ਇੱਕ ਤੋਂ ਇੱਕ ਵੱਧ ਕੇ ਆ। ਮੇਰੀ ਸਹੇਲੀ ਦਾ ਵਿਆਹ ਆ ਤੇ ਇੱਕ ਨਹੀਂ ਤਿੰਨ ਤਿੰਨ ਸੂਟ ਚਾਹੀਦੇ ਆ। ਉਹ ਗੱਲ ਸੁਣਦਿਆਂ ਹੀ ਰੂਬੀ ਗੁੱਸੇ ਨੂੰ ਆਪਣੇ ਅੰਦਰ ਦਬਾ ਕੇ ਬੜੇ ਹੀ ਪਿਆਰ ਨਾਲ ਬੋਲੀ, ਪਰ ਜੋਤੀ, ਤੂੰ ਤਾਂ ਹੁਣੇ ਵਿਆਹ ਤੇ ਕਿੰਨੇ ਸੂਟ ਬਣਵਾਏ ਸੀ ਤੇ ਫਿਰ ਇਹ ਸਾਰੇ ਸੂਟ ਤਾਂ ਮੇਰੇ ਨਾਪ ਦੇ ਆ। ਤਾਂ ਜੋਤੀ ਕਹਿਣ ਲੱਗੀ, ਭਾਬੀ, ਉਹ ਤਾਂ ਸਾਰਿਆਂ ਨੇ ਵੇਖੇ ਆ ਤੇ ਨਾਪ ਦੀ ਕੋਈ ਸਮੱਸਿਆ ਨਹੀਂ ਆ, ਉਹ ਤਾਂ ਮੈਂ ਅੱਧੇ ਘੰਟੇ 'ਚ ਠੀਕ ਕਰ ਲਵਾਂਗੀ, ਬਸ ਤੁਸੀਂ ਮੇਰੀ ਮਦਦ ਕਰ ਦਿਓ। ਤਾਂ ਰੂਬੀ ਨੇ ਕਿਹਾ, ਮੈਨੂੰ ਥੱਲੇ ਰਸੋਈ 'ਚ ਬੜਾ ਕੰਮ ਆ ਤੇ ਤੂੰ ਵੀ ਆ ਕੇ ਖਾਣਾ ਖਾ ਲਾ। ਇਹ ਕਹਿ ਕੇ ਰੂਬੀ ਥੱਲੇ ਚਲੀ ਗਈ। ਥੱਲੇ ਆ ਕੇ ਜਦੋਂ ਰੂਬੀ ਦੀ ਸੱਸ ਨੇ ਪੁੱਛਿਆ ਤਾਂ ਰੂਬੀ ਨੇ ਸਾਰੀ ਗੱਲ ਦੱਸ ਦਿੱਤੀ। ਤਾਂ ਮਾਂ ਨੇ ਕਿਹਾ, ਇਹ ਕੁੜੀ ਵੀ ਨਾ, ਇੰਨਾ ਕਹਿ ਕੇ ਇੰਨੀ ਵੱਡੀ ਗੱਲ ਨੂੰ ਬਿਲਕੁਲ ਹਲਕੇ ਵਿੱਚ ਲੈ ਲਿਆ। ਤਾਂ ਰੂਬੀ ਨੂੰ ਇੱਕ ਹੋਰ ਝਟਕਾ ਲੱਗਾ। ਜੋਤੀ ਦੀ ਇਸ ਹਰਕਤ ਦਾ ਰਾਜਨ ਨੂੰ ਵੀ ਪਤਾ ਲੱਗ ਗਿਆ ਸੀ। ਜਦੋਂ ਰਾਤ ਨੂੰ ਰੂਬੀ ਗੁੱਸੇ ਵਿੱਚ ਬੈਠੀ ਸੀ ਤਾਂ ਉਹਨੂੰ ਗੁੱਸੇ ਵਿੱਚ ਵੇਖ ਕੇ ਰਾਜਨ ਕਹਿਣ ਲੱਗਾ, ਹੁਣ ਜਾਣ ਵੀ ਦੇ, ਜੋਤੀ ਆਪਣੀ ਖੁਸ਼ੀ ਦੇ ਅੱਗੇ ਹੋਰ ਕੁਝ ਨਹੀਂ ਵੇਖਦੀ ਤੇ ਨਾ ਹੀ ਕਿਸੇ ਦੀ ਗੱਲ ਸੁਣਦੀ ਆ। ਕੁਝ ਅਮੀਰ ਘਰਾਂ ਦੀਆਂ ਕੁੜੀਆਂ ਉਹਦੀਆਂ ਸਹੇਲੀਆਂ ਆ, ਬਸ ਉਹਨਾਂ ਵਰਗਾ ਬਣਨਾ ਚਾਹੁੰਦੀ ਆ ਤੇ ਦਿਖਣਾ ਚਾਹੁੰਦੀ ਆ। ਉਹਦੇ ਲਈ ਇਹ ਸਾਰਾ ਕੁਝ ਤਾਂ ਬਹੁਤ ਮਾਮੂਲੀ ਆ। ਇਹ ਨਹੀਂ ਆ ਕਿ ਅਸੀਂ ਉਹਨੂੰ ਘੱਟ ਪੈਸੇ ਦਿੰਨੇ ਆ, ਪਾਪਾ ਕੋਲੋਂ ਉਹ ਬਹੁਤ ਪੈਸੇ ਲੈ ਲੈਂਦੀ ਆ। ਸ਼ੁਰੂ ਸ਼ੁਰੂ ਵਿੱਚ ਮਾਂ ਮਨਾ ਕਰ ਦਿੰਦੀ ਸੀ, ਪਰ ਜਦੋਂ ਵੇਖਿਆ ਕਿ ਉਹਦੇ ਤੇ ਤਾਂ ਕੋਈ ਅਸਰ ਹੀ ਨਹੀਂ ਆ, ਤਾਂ ਮਾਂ ਨੇ ਵੀ ਕਹਿਣਾ ਛੱਡ ਦਿੱਤਾ।
ਪਾਪਾ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਸੀ ਤੇ ਮੈਂ ਉਹਦੇ ਨਿੱਜੀ ਕੰਮਾਂ ਵਿੱਚ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰਦਾ। ਵੈਸੇ ਵੀ ਕਾਫੀ ਜਿੱਦੀ ਆ ਤੇ ਉਹ ਮੂੰਹ ਫੱਟ ਵੀ ਆ। ਮੇਰੀ ਮੰਨ, ਤੂੰ ਵੀ ਇਹਦੇ ਤੋਂ ਦੂਰ ਹੀ ਰਹਿ। ਮੈਂ ਨਹੀਂ ਚਾਹੁੰਦਾ ਕਿ ਉਹਦੇ ਮਨ 'ਚ ਤੇਰੇ ਲਈ ਇੱਜ਼ਤ ਘੱਟ ਹੋ ਜਾਵੇ। ਵੈਸੇ ਵੀ ਪਾਪਾ ਉਹਦੇ ਲਈ ਮੁੰਡਾ ਲੱਭ ਰਹੇ ਆ। ਜਦੋਂ ਉਹਦਾ ਕਾਲਜ ਖਤਮ ਹੋ ਜਾਊਗਾ, ਬਸ ਉਦੋਂ ਹੀ ਉਹਦਾ ਵਿਆਹ ਕਰ ਦਵਾਂਗੇ। ਰਾਜਨ ਦੀ ਗੱਲ ਦਾ ਜਵਾਬ ਦਿੰਦੇ ਹੋਏ ਰੂਬੀ ਬੋਲੀ, ਰਾਜਨ, ਇੱਕ ਪਰਿਵਾਰ ਵਿੱਚ ਨਨਾਣ ਭਾਬੀ ਇੱਕ ਦੂਜੇ ਦੇ ਕੱਪੜੇ ਪਾ ਲੈਂਦੀਆਂ ਆ, ਇਹ ਕੋਈ ਵੱਡੀ ਗੱਲ ਨਹੀਂ ਆ, ਪਰ ਕਿਸੇ ਦੀ ਚੀਜ਼ ਨੂੰ ਹੱਥ ਲਾਉਣ ਤੋਂ ਪਹਿਲਾਂ ਪੁੱਛ ਤਾਂ ਲੈਣਾ ਚਾਹੀਦਾ ਆ। ਸਹੇਲੀਆਂ ਵੀ ਇੱਕ ਦੂਜੇ ਦੀ ਲੋੜ ਪੈਣ ਤੇ ਕੱਪੜੇ ਮੰਗ ਹੀ ਲੈਂਦੀਆਂ ਆ, ਪਰ ਇਹਨੂੰ ਆਦਤ ਬਣਾ ਲੈਣਾ ਇਹ ਚੰਗੇ ਘਰਾਂ ਦੀਆਂ ਧੀਆਂ ਨੂੰ ਸ਼ੋਭਾ ਨਹੀਂ ਦਿੰਦਾ। ਮੇਰਾ ਤਾਂ ਇਹ ਮੰਨਣਾ ਆ। ਇਹ ਕਹਿ ਕੇ ਰੂਬੀ ਗੁੱਸੇ ਨਾਲ ਕੰਬਲ ਮੂੰਹ ਤੇ ਲੈ ਕੇ ਸੌਂ ਗਈ। ਦੋ ਸਾਲ ਬਾਅਦ ਜੋਤੀ ਦਾ ਵਿਆਹ ਇੱਕ ਛੋਟੇ ਜਿਹੇ ਸ਼ਹਿਰ ਦੇ ਰੈਸਟੋਰੈਂਟ ਦੇ ਮਾਲਕ ਨਾਲ ਹੋ ਗਿਆ। ਉਹਦੇ ਪਰਿਵਾਰ ਵਿੱਚ ਉਹਦੇ ਪਿਤਾ ਤੇ ਇੱਕ ਛੋਟਾ ਭਰਾ ਸੀ, ਜਿਹਦੀ ਹੁਣੇ-ਹੁਣੇ ਨੌਕਰੀ ਲੱਗੀ ਸੀ। ਮਾਂ ਤਾਂ ਕਾਫੀ ਸਾਲ ਪਹਿਲਾਂ ਹੀ ਇਸ ਦੁਨੀਆ ਤੋਂ ਜਾ ਚੁੱਕੀ ਸੀ। ਹੁਣ ਘਰ ਵਿੱਚ ਹੋਰ ਕੋਈ ਔਰਤ ਤਾਂ ਹੈ ਨਹੀਂ ਸੀ, ਇਸ ਲਈ ਜੋਤੀ ਨੇ ਹੀ ਸਾਰਾ ਘਰ ਸੰਭਾਲਣਾ ਸੀ। ਜੋਤੀ ਦਾ ਵਿਆਹ ਧੂਮ-ਧਾਮ ਨਾਲ ਹੋ ਗਿਆ ਤੇ ਉਹ ਆਪਣੇ ਸਹੁਰੇ ਚਲੀ ਗਈ। ਇਹਨਾਂ ਦੋ ਸਾਲਾਂ ਵਿੱਚ ਰੂਬੀ ਨੇ ਆਪਣੀ ਨਨਾਣ ਦੇ ਕਈ ਰੂਪ ਵੇਖੇ। ਅਕਸਰ ਤਾਰਾਂ ਤੇ ਸੁੱਕਣੇ ਪਾਏ ਹੋਏ ਕੱਪੜੇ ਦੱਸਦੇ ਸੀ ਕਿ ਇਹ ਸੂਟ ਜੋਤੀ ਦਾ ਨਹੀਂ ਆ। ਰੂਬੀ ਨੂੰ ਵੀ ਆਪਣੀਆਂ ਕਈ ਵਾਰ ਗਵਾਚੀਆਂ ਹੋਈਆਂ ਚੀਜ਼ਾਂ ਜੋਤੀ ਦੇ ਕਮਰੇ ਵਿੱਚੋਂ ਮਿਲੀਆਂ। ਹੁਣ ਤਾਂ ਰੂਬੀ ਲਈ ਵੀ ਇਹ ਆਮ ਹੀ ਹੋ ਗਿਆ ਸੀ। ਜੋਤੀ ਆਪਣੀ ਨਵੀਂ ਜ਼ਿੰਦਗੀ ਵਿੱਚ ਵਿਅਸਤ ਹੋਣ ਕਰਕੇ ਆਪਣੇ ਪੇਕੇ ਘਰ ਘੱਟ ਹੀ ਆਉਂਦੀ ਸੀ। ਉੱਥੇ ਉਹਨੇ ਆਪਣਾ ਕਿਹੋ ਜਿਹਾ ਵਿਵਹਾਰ ਰੱਖਿਆ ਸੀ, ਰੂਬੀ ਨੂੰ ਕੁਝ ਜ਼ਿਆਦਾ ਨਹੀਂ ਸੀ ਪਤਾ। ਪਤੀ ਦਾ ਸੁਭਾਅ ਬਹੁਤ ਚੰਗਾ ਸੀ, ਇਸ ਲਈ ਉਹ ਕੋਈ ਸ਼ਿਕਾਇਤ ਕਰੂਗਾ, ਰੂਬੀ ਨੇ ਕਦੀ ਉਮੀਦ ਹੀ ਨਹੀਂ ਕੀਤੀ ਸੀ। ਚਾਰ ਸਾਲ ਬਾਅਦ ਜੋਤੀ ਦੇ ਦਿਓਰ ਦਾ ਵਿਆਹ ਜਦੋਂ ਤੈਅ ਹੋਇਆ ਤਾਂ ਸ਼ਾਪਿੰਗ ਕਰਨ ਲਈ ਉਹ ਤਿੰਨ ਚਾਰ ਦਿਨ ਆਪਣੇ ਪੇਕੇ ਆਈ। ਰੂਬੀ ਨਾਲ ਜਾ ਕੇ ਉਹਨੇ ਬਹੁਤ ਖਰੀਦਦਾਰੀ ਕੀਤੀ। ਵਿਆਹ ਤੇ ਪਾਉਣ ਲਈ ਉਹਨੇ ਬਹੁਤ ਸੋਹਣੇ-ਸੋਹਣੇ ਸੂਟ ਖਰੀਦੇ।
ਫਿਰ ਵਿਆਹ ਦਾ ਦਿਨ ਵੀ ਆ ਗਿਆ। ਜਦੋਂ ਬਰਾਤ ਤੁਰਨ ਦਾ ਵੇਲਾ ਆਇਆ ਤਾਂ ਸਾਰੇ ਜੋਤੀ ਨੂੰ ਲੱਭਣ ਲੱਗੇ। ਜੋਤੀ ਦੇ ਪਤੀ ਨੇ ਰੂਬੀ ਨੂੰ ਕਿਹਾ, ਭਾਬੀ ਜਰਾ ਵੇਖ ਕੇ ਆਇਓ, ਜੋਤੀ ਹਜੇ ਤੱਕ ਤਿਆਰ ਹੋਈ ਜਾਂ ਨਹੀਂ? ਜਦੋਂ ਰੂਬੀ ਜੋਤੀ ਦੇ ਕਮਰੇ ਵਿੱਚ ਗਈ ਤਾਂ ਸਾਹਮਣੇ ਜੋਤੀ ਨੂੰ ਵੇਖ ਕੇ ਹੈਰਾਨ ਹੋ ਗਈ। ਪਰ ਇਹ ਕੀ, ਇਹ ਸੂਟ ਤਾਂ ਜੋਤੀ ਨੇ ਖਰੀਦਿਆ ਹੀ ਨਹੀਂ ਸੀ, ਤਾਂ ਫਿਰ ਇਹ ਸੂਟ ਕਿਸ ਦਾ ਆ? ਇਹ ਹਜੇ ਸੋਚ ਹੀ ਰਹੀ ਸੀ ਕਿ ਜੋਤੀ ਨੇ ਕੋਲ ਆ ਕੇ ਪੁੱਛਿਆ, ਮੈਂ ਕਿਹੋ ਜਿਹੀ ਲੱਗ ਰਹੀ ਹਾਂ ਭਾਬੀ, ਤੇ ਇਹ ਸੂਟ ਕਿਹੋ ਜਿਹਾ ਲੱਗ ਰਿਹਾ ਆ? ਤਾਂ ਰੂਬੀ ਨੇ ਕਿਹਾ, ਪਰ ਜੋਤੀ ਤੂੰ ਤਾਂ ਇਹ ਨੀਲੇ ਰੰਗ ਦਾ ਸੂਟ ਖਰੀਦਿਆ ਹੀ ਨਹੀਂ ਸੀ, ਤੇ ਫਿਰ ਇਹ ਕਿੱਥੋਂ ਆਇਆ? ਤਾਂ ਜੋਤੀ ਨੇ ਜਵਾਬ ਦਿੱਤਾ, ਭਾਬੀ ਇਹ ਸੂਟ ਮੇਰੀ ਸਹੇਲੀ ਦਾ ਆ, ਤੂੰ ਜਾਣਦੀ ਆ, ਪੈਂਤੀ ਹਜ਼ਾਰ ਦਾ ਸੂਟ ਆ, ਬਿਲਕੁਲ ਨਵਾਂ ਆ। ਉਹ ਮੈਨੂੰ ਆਪਣੇ ਕੱਪੜੇ ਵਿਖਾ ਰਹੀ ਸੀ ਤਾਂ ਮੈਨੂੰ ਇਹ ਸੂਟ ਬਹੁਤ ਪਸੰਦ ਆ ਗਿਆ। ਤਾਂ ਉਹ ਕਹਿਣ ਲੱਗੀ, ਜੇ ਤੈਨੂੰ ਇੰਨਾ ਹੀ ਪਸੰਦ ਆ ਗਿਆ ਆ ਤਾਂ ਤੂੰ ਪਾ ਲਵੀਂ। ਤਾਂ ਰੂਬੀ ਸੋਚਣ ਲੱਗੀ ਕਿ ਹਾਏ ਰੱਬਾ, ਇਹ ਤਾਂ ਹਜੇ ਤੱਕ ਵੀ ਨਹੀਂ ਸੁਧਰੀ। ਕੀ ਸੋਚ ਰਹੀ ਆ ਭਾਬੀ, ਦੱਸ ਨਾ ਮੈਨੂੰ, ਮੈਂ ਕਿਹੋ ਜਿਹੀ ਲੱਗ ਰਹੀ ਆ? ਜੋਤੀ ਆਪਣੀ ਚੁੰਨੀ ਨੂੰ ਠੀਕ ਕਰਦੇ ਹੋਏ ਬੋਲੀ। ਤਾਂ ਕੁਝ ਸੋਚ ਕੇ ਰੂਬੀ ਨੇ ਕਹਿਣਾ ਸ਼ੁਰੂ ਕੀਤਾ, ਸੂਟ ਤਾਂ ਬਹੁਤ ਸੋਹਣਾ ਆ ਤੇ ਤੂੰ ਉਸ ਤੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਆ, ਪਰ ਮੈਨੂੰ ਇਹ ਸੋਚ ਕੇ ਬੁਰਾ ਲੱਗ ਰਿਹਾ ਆ ਕਿ ਸੂਟ ਤੂੰ ਕਿਸੇ ਨੂੰ ਦੇਖਣ ਹੀ ਨਹੀਂ ਦੇਂਗੀ। ਤਾਂ ਜੋਤੀ ਹੈਰਾਨ ਹੋ ਕੇ ਬੋਲੀ, ਕੀ ਮਤਲਬ ਭਾਬੀ? ਮਤਲਬ ਇਹ ਜੋਤੀ, ਜਦੋਂ ਔਰਤਾਂ ਤੇਰੀ ਤਾਰੀਫ ਕਰਨਗੀਆਂ ਤਾਂ ਤੇਰੀ ਸਹੇਲੀ ਕੀ ਇਹ ਤਾਰੀਫ ਆਪਣੇ ਪੈਂਤੀ ਹਜ਼ਾਰ ਵਾਲੇ ਸੂਟ ਨੂੰ ਨਹੀਂ ਦੇਵੇਗੀ? ਉਹ ਕੀਮਤ ਹੀ ਨਹੀਂ, ਉਹਦੇ ਨਾਲ ਜੁੜੀ ਸਾਰੀ ਕਹਾਣੀ ਵੀ ਸੁਣਾ ਦੇਵੇਗੀ ਕਿ ਇਹ ਸੂਟ ਮੈਂ ਫਲਾਣੇ ਫਲਾਣੇ ਸ਼ੋਅਰੂਮ ਤੋਂ ਖਰੀਦਿਆ ਆ, ਮੇਰੇ ਪਤੀ ਵੀ ਨਾਲ ਸੀ ਤੇ ਬਹੁਤ ਸੋਚਣ ਤੋਂ ਬਾਅਦ ਫਿਰ ਮੇਰੇ ਪਤੀ ਨੇ ਦਿਲ ਵੱਡਾ ਕਰ ਹੀ ਦਿੱਤਾ ਤੇ ਵਗੈਰਾ ਵਗੈਰਾ। ਜਦੋਂ ਸਾਰਿਆਂ ਨੂੰ ਪਤਾ ਲੱਗੂਗਾ ਕਿ ਤੂੰ ਆਪਣੇ ਦਿਓਰ ਦੇ ਵਿਆਹ ਤੇ ਕਿਸੇ ਕੋਲੋਂ ਮੰਗ ਕੇ ਸੂਟ ਪਾਇਆ ਆ ਤਾਂ ਲੋਕ ਕੀ ਸੋਚਣਗੇ? ਇਹ ਸੂਟ ਤੇਰੇ ਰੰਗ ਰੂਪ ਤੋਂ ਵੀ ਭਾਰੀ ਹੋ ਜਾਵੇਗਾ। ਜੋਤੀ ਨੇ ਜਵਾਬ ਦਿੱਤਾ, ਨਹੀਂ ਨਹੀਂ ਭਾਬੀ, ਮੇਰੀ ਸਹੇਲੀ ਐਵੇਂ ਦੀ ਨਹੀਂ ਆ। ਤਾਂ ਰੂਬੀ ਨੇ ਕਿਹਾ, ਚੱਲ ਇੱਕ ਮਿੰਟ ਲਈ ਮੰਨ ਲੈਂਦੇ ਆ ਕਿ ਤੇਰੀ ਸਹੇਲੀ ਕਿਸੇ ਨੂੰ ਨਹੀਂ ਦੱਸੂਗੀ, ਪਰ ਜਦੋਂ ਆਪਣੇ ਸੂਟ ਦੀ ਚਮਕ ਉਹ ਪਹਿਲੀ ਵਾਰ ਵੇਖੂਗੀ ਤਾਂ ਕੀ ਉਹਦੇ ਮਨ ਵਿੱਚ ਨਹੀਂ ਆਊਗਾ ਕਿ ਕਾਸ਼ ਇਹ ਸੂਟ ਮੈਂ ਹੀ ਪਾ ਲੈਂਦੀ, ਜਾਂ ਕਾਸ਼ ਮੈਂ ਜੋਤੀ ਨੂੰ ਸੂਟ ਵਿਖਾਇਆ ਹੀ ਨਾ ਹੁੰਦਾ, ਜਾਂ ਜੋਤੀ ਨੇ ਕੋਈ ਹੋਰ ਸੂਟ ਚੁਣ ਲਿਆ ਹੁੰਦਾ। ਉਹਦੇ ਮਨ ਵਿੱਚ ਜ਼ਰੂਰ ਦੁੱਖ ਹੋਊਗਾ। ਕਿਸੇ ਦੀ ਮੰਗ ਕੇ ਚੀਜ਼ ਪਾਉਣ ਨਾਲੋਂ ਤਾਂ ਚੰਗਾ ਆ ਆਪਣੀ ਘੱਟ ਕੀਮਤ ਵਾਲੀ ਚੀਜ਼ ਪਾ ਲਓ, ਉਹਦੇ ਵਿੱਚ ਜ਼ਿਆਦਾ ਖੁਸ਼ੀ ਹੁੰਦੀ ਆ ਤੇ ਨਾਲੇ ਕੋਈ ਡਰ ਵੀ ਨਹੀਂ ਹੁੰਦਾ। ਇਹ ਕਹਿ ਕੇ ਰੂਬੀ ਥੋੜ੍ਹਾ ਜਿਹਾ ਹੱਸ ਪਈ। ਚੱਲ ਛੇਤੀ ਸਮਾਨ ਰੱਖ ਕੇ ਆ ਜਾ, ਸਾਰੇ ਤੇਰਾ ਇੰਤਜ਼ਾਰ ਕਰ ਰਹੇ ਆ। ਤਾਂ ਰੂਬੀ ਉੱਥੋਂ ਚਲੀ ਗਈ, ਪਰ ਜੋਤੀ ਅੰਦਰ ਤੱਕ ਹਿੱਲ ਗਈ। ਥੋੜ੍ਹੀ ਦੇਰ ਵਿੱਚ ਜਦੋਂ ਜੋਤੀ ਬਾਹਰ ਆਈ ਤਾਂ ਰੂਬੀ ਦੀਆਂ ਅੱਖਾਂ ਵਿੱਚ ਖੁਸ਼ੀ ਨਾਲ ਚਮਕ ਉੱਠੀਆਂ, ਕਿਉਂਕਿ ਹੁਣ ਉਹ ਆਪਣੇ ਪਤੀ ਦੀ ਮਿਹਨਤ ਦੀ ਕਮਾਈ ਦਾ ਸੂਟ ਪਾ ਕੇ ਜੋ ਆਈ ਸੀ। ਫਿਰ ਉਹ ਰੂਬੀ ਦੇ ਕੋਲ ਆ ਕੇ ਕਹਿਣ ਲੱਗੀ, ਧੰਨਵਾਦ ਭਾਬੀ, ਮੈਨੂੰ ਇੰਨੀ ਵੱਡੀ ਗਲਤੀ ਕਰਨ ਤੋਂ ਰੋਕਣ ਲਈ। ਤੁਹਾਡਾ ਇੱਕ ਇੱਕ ਸ਼ਬਦ ਅੱਜ ਮੇਰੇ ਦਿਲ ਤੱਕ ਗਿਆ ਆ। ਅੱਜ ਤੱਕ ਮੈਂ ਆਪਣੀ ਖੁਸ਼ੀ ਲਈ ਤੁਹਾਨੂੰ ਨੀਵਾਂ ਦਿਖਾਉਂਦੀ ਆਈ। ਦੂਜਾ ਉਹਨੂੰ ਕਿਹੜੀ ਭਾਵਨਾ ਨਾਲ ਚੀਜ਼ ਦੇ ਰਿਹਾ ਆ, ਇਸ ਬਾਰੇ ਤਾਂ ਮੈਂ ਕਦੀ ਸੋਚਿਆ ਹੀ ਨਹੀਂ ਸੀ। ਇਹ ਸਿਰਫ ਮੇਰਾ ਲਾਲਚ ਹੀ ਸੀ, ਹੋਰ ਕੁਝ ਨਹੀਂ, ਜਿਹੜਾ ਕਿ ਅੱਜ ਹਮੇਸ਼ਾ ਹਮੇਸ਼ਾ ਲਈ ਦੂਰ ਹੋ ਗਿਆ। ਸਵਾਦ ਤਾਂ ਆਪਣੀ ਖਰੀਦੀ ਹੋਈ ਚੀਜ਼ ਵਿੱਚ ਹੀ ਜ਼ਿਆਦਾ ਆਉਂਦਾ ਆ, ਇਹ ਮੈਂ ਅੱਜ ਅੰਦਰੋਂ ਮਹਿਸੂਸ ਕਰ ਰਹੀ ਹਾਂ। ਤੇ ਵੇਖੋ ਅੱਜ ਮੇਰਾ ਪਤੀ ਵੀ ਮੈਨੂੰ ਕਿਵੇਂ ਇੱਕ ਟੱਕ ਵੇਖ ਰਿਹਾ ਆ, ਸ਼ਾਇਦ ਉਹ ਵੀ ਇਹੀ ਚਾਹੁੰਦਾ ਸੀ। ਇਹ ਕਹਿ ਕੇ ਜੋਤੀ ਰੂਬੀ ਦੇ ਗਲੇ ਲੱਗ ਗਈ ਤੇ ਫਿਰ ਦੋਵੇਂ ਨਨਾਣ ਭਾਬੀ ਮਸਤ ਹੋ ਕੇ ਨੱਚਣ ਲੱਗ ਪਈਆਂ। ਭਾਬੀ ਨੇ ਆਪਣੀ ਸਮਝਦਾਰੀ ਵਿਖਾਉਂਦੇ ਹੋਏ ਨਨਾਣ ਨੂੰ ਉਹ ਸਬਕ ਸਿਖਾ ਦਿੱਤਾ ਜਿਹੜਾ ਉਹਦੇ ਮਾਂ-ਪਿਓ ਵੀ ਨਹੀਂ ਸਿਖਾ ਸਕੇ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।